ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਹੋਏ ਤੇ ਬਈ ਇੱਧਰ ਆਪਣੇ ਵੱਟ ਦੇ ਨਾਲ ਜਗ੍ਹਾ ਜਿੱਥੇ ਧੀਰੇ ਚਾਚੇ ਰਹਿੰਦੀ ਹੈ, ਤੇ ਮੈਂ ਚੱਲ ਦੇਖ ਆਈਏ। ਸੁਪਰ ਸੀਡਰ ਖਾਲੀ ਚਲਾਈ ਜਾਂਦਾ, ਲੈ ਡੰਡਾ ਗੇਰਿਆ ਨਹੀਂ, ਉਹ ਕੰਮ ਹੋ ਗਿਆ। ਹਾਏ ਹਾਏ, ਆ ਬਈ ਅੱਠ ਸੌ ਪਚਵੰਜਾ ਦੀ ਰੀਝ ਆ ਕਿੱਥੇ ਆ, ਜਿਹੜਾ ਇਹਨਾਂ ਨੂੰ ਮਿਲ ਗਿਆ ਸੋਨੇ ਵਰਗਾ ਬਈ। ਲੈ ਆ ਕਿੱਥੇ ਤੇ ਕਰ ਲਿਆ? ਲੈ ਲੈ ਲੈ, ਆ ਕਿੱਥੇ ਤੇ ਲੈ ਆਂਦਾ? ਬਾਣਾ ਵੀ ਆ, ਇਹ ਵੀ ਬਾਣਾ। ਡੰਡਾ ਤਾਂ ਘੇਰਿਆ ਨਹੀਂ ਆ, ਉਹ ਤਾਂ ਘੇਰਿਆ ਨਹੀਂ, ਵੀਲ ਤਾਂ ਘੇਰਿਆ ਨਹੀਂ ਹੈਗਾ ਬਈ, ਇਹ ਤਾਂ ਉਹੀ ਗੱਲ ਹੋ ਗਈ। ਮੈਂ ਕਿਹਾ ਵੀਲ ਤਾਂ ਘੇਰਿਆ ਨਹੀਂ ਹੈਗਾ, ਇਹ ਤਾਂ ਉਹੀ ਗੱਲ ਹੋ ਗਈ। ਵੀਰੇ ਚਲਾਣੇ ਤਾਂ ਆਂਦਾ ਨਹੀਂ ਵੀਰੇ, ਉਹ ਤਾਂ ਘੇਰਿਆ ਨਹੀਂ ਵੀਲ।
ਕੀ ਹੋ ਗਿਆ? ਚਲਾਉਣਾ ਨਹੀਂ ਆਉਂਦਾ? ਤੂੰ ਕਿਹੜੇ ਨੇ ਓਕੇ ਨਹੀਂ
ਉਹ ਸਾਰੀ ਕਣਕ ਬੀਜ ਦੀ ਖੱਤੀਆਂ ਖੁੱਤੀਆਂ।
ਕਿੱਥੇ ਦਾ ਤੂੰ ਪਹਿਲਾਂ ਨਹੀਂ ਆ ਸਕਦਾ ਤਾ ਤੂੰ? ਹੈਂ? ਮੈਂ ਕਹਾਂ ਦੁਬਾਰਾ ਫੇਰ ਵਾਹੁਣਾ ਪੈਣਾ ਯਾਰ।
ਆ
ਓ ਯਾਰ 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 ਤੂੰ ਕਰਦਾ ਇਹਨੂੰ ਯਾਰ।
ਆ
ਹੈਂ, ਤੂੰ ਹੋਇਆ ਯਾਰ, ਹੋਰ ਯਾਰ।
ਲੈ ਲੈ, ਚੱਕ ਦੇ ਚੱਕ ਦੇ, ਇਹਦੇ ਵਰਗਾ ਨੀ ਮੌਜ ਹੈਗੀ। ਲੈ ਲੈ, ਅੰਨਾ ਉਹ ਚਾਏ ਬਹੁਤ ਚੜਾ ਵਿਆਹ ਵਾਲੀ ਸ਼ੋਅ ਦਾ, ਚਾਏ ਬਹੁਤ ਚੜਾ, ਮੈਂ ਤਾਂ ਹੀ ਟਰੈਕਟਰ ਚਲਾਈ ਜਾਂਦਾ। ਗੇਰ ਨੇ ਲੱਗਿਆ ਆ। ਦੇਖੋ ਬਈ ਸ਼ੋਅ ਆ ਚਾਹੀਦੀ ਫੋਰ ਵੀ ਫੋਰ ਨੂੰ। ਲੈ ਆ ਕਰਾਈ ਗੱਲ, ਲੈ ਇਹ ਇੱਥੇ ਤੇਰਾ ਝੋਟਾ ਬਈ। ਦੇਖੋ ਪੂਰਾ ਗੜ ਕੇ ਚੱਲਦਾ ਸੁਪਰ ਸੀਡਰ। ਓ ਇਹ ਤਾਂ ਉਹੀ ਕੰਮ ਕਰਦਾ ਜਿਹਦਾ ਮੈਂ ਡਰਦੀ ਸੀ। ਆਹ ਕੰਮ ਠੀਕ ਹੋ ਰਹਿ ਗਿਆ ਬਈ। ਬੀਜਣੀ ਐ,
ਹਾਂ ਬਈ, ਦੋਨੇ ਵੀ ਆ, ਦੋਨੇ ਵੀ ਆ, ਕਦ ਵੀ ਚੜੇ ਆ।
ਡੋਡੇ ਬੀਜਣੇ ਆ, ਡੋਡੇ ਡੋਡੇ। ਹਾਂ ਬਾਅਦ ਮਾ ਰੋਣੀ ਤਾਂ ਕਰਤਾ ਮੈਂ।
ਬਾਅਦ ਮਾ ਕਰ ਰੋਣੀ ਕਰਤਾ।
ਹਾਂ ਸੁਪਰ ਸੀਡਰ ਵਾਲੇ ਬੀਜ ਨਹੀਂ ਤਾਂ ਗਿੱਲ ਬਥੇਰੀ ਆ।
ਹੈ।
ਡੋਡੇ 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 ਉਧਰ ਬੀਜਣੇ।
ਨਹੀਂ, ਉਹ ਬੀਜ ਚੱਕ ਲਿਆ ਮੈਂ ਸਵੇਰੇ ਬੀਜ ਰੋਣੀ ਪਰਸੋਂ ਕਰਿਆ ਅੱਜ ਉੱਥੇ।
ਰੌਣੀ ਕਦ ਕਰਿਆ? ਲੈ, ਜਿੱਦਣ ਰੌਣੀ ਕਰਨਾ ਤਾਂ ਉਦੋਂ ਦੱਸਣਾ ਤਾਂ ਉਦੋਂ ਹੀ ਵਾਹਣਾ ਤਾਂ ਉਹ। ਹੁਣ ਦੁਬਾਰਾ ਫਿਰ ਰੌਣੀ ਕਰਨਾ ਪੈਣਾ। ਕਿਆ ਕਹਿੰਦਾ
ਨਾ ਹੁਣ ਤਾਂ ਗਿੱਲ ਬਥੇਰੀ ਆ, ਤੇ ਬਾਹ ਕੇ ਫਿਰ ਜਦੀ ਸੁਪਰ ਸੀਡਰ ਨਾਲ ਦੀ ਨਾਲ ਚਲਾ ਦੀ।
ਯਾਰ? ਦੁਬਾਰਾ ਫਿਰ ਰੌਣੀ ਹੋਣਾ ਹੁਣ ਉਹ।
ਕਾਤੇ?
ਲੈ, ਜਿੱਧਰ ਰੌਣੀ ਕਰ ਹੋਣਾ ਉਦੋਂ ਹੀ ਬੀਜ ਹੋਣਾ ਉਹ।
ਅੱਛਾ ਲੈ ਬੁੱਧੂ ਕਿਤੇ ਹੋਰ ਦਾ ਬਣਿਆ ਈ।
ਹੋਰ ਸੱਚ ਯਾਰ। ਹੂੰ
ਸਿੱਧਾ ਕਹ ਭਾਈ ਮੈਂ ਤਾਂ ਡੋਡੇ ਲੈਣੇ ਆ, ਸਿੱਧੀ ਜੀ ਗੱਲ ਹੁੰਦੀ ਆ।
ਨਾਟਕ ਬਣਾ ਲੈ ਗਿਆ ਉੱਥੇ ਹੈਂ?
ਹਾਂਜੀ ਹਾਂ।
ਤੂੰ ਵੀ ਉੱਥੇ ਦਾ?
ਹਾਂਜੀ ਹਾਂ, ਉਹ ਜਿਹੜੀ ਫਿਲਮ ਜੀ ਤਿੰਨ ਸੌ ਪੈਂਹਠ ਚ ਲਿੱਤਰ ਪਤਾ ਨਹੀਂ ਕਿਹੜੀ ਸੀ।
ਹਾਂ, ਤਿੰਨ ਸੌ ਪੈਂਹਠ ਚਰਿੱਤਰ ਪਤਾ ਨਹੀਂ ਕਿਹੜੀ ਸੀ।
ਹਾਂ ਹਾਂ,
ਤਿੰਨ ਸੌ ਪੈਂਹਠ ਚਰਿੱਤਰ ਕਿਹਦੇ ਹੁੰਦੇ ਆ?
ਪਤਾ ਨਹੀਂ,
ਨਹੀਂ ਨਹੀਂ, ਪੁੱਛੀ ਤਾਂ ਸਹੀ।
ਪੁੱਛੂਗਾ
ਕਿਹਨੂੰ ਪੁੱਛੂਗਾ? ਆਪਣੇ ਡੈਡੀ ਡੈਡੀ ਨੂੰ ਪੁੱਛੀ ਆਪਣੇ ਨੂੰ।
ਫਿਲਮ ਵਾਲਿਆਂ ਨੂੰ, ਡਾਇਰੈਕਟਰ।
ਨਾ ਨਾ, ਡੈਡੀ ਨੂੰ ਪੁੱਛੀ ਆਪਣੇ।
ਆਹ ਠੀਕ ਆ ਸ਼ੋ।
ਕਿਆ ਹੈ ਸ਼ੋਆ ਠੀਕ ਹੈ।
ਹਾਂ, ਪਹਿਲਾਂ ਜਿਹੜੀ ਦੂਈ ਦੀ ਡੱਬਾ ਹੀ ਆ ਡੰਮੀ, ਉਹ ਬੇਕਾਰ ਦੀ।
ਪਹਿਲਾਂ ਵਾਲੀ ਕਿਆ ਕਹਿੰਦੀ ਹੈ? ਹਾਂ, ਉਹ ਵੀ ਕਰਤੀ।
ਹਾਂ
ਤੁਹਾਡੇ ਵਾਲਾ ਟਰੈਕਟਰ ਤੇ ਉਹੀ ਰੱਖਣੀ ਹੈ ਯਾਰ।
ਹਾਂ,
ਤੂੰ ਮੈਨੂੰ ਜਦਾਂ ਦਾ ਆ ਜਾਂਦਾ, ਹੁਣ ਮੈਨੂੰ ਦੁਬਾਰਾ ਬੀਜਣਾ ਪੈਣਾ ਹੈ।
ਆਹੋ ਐਂ ਵੀ ਦੇਖ ਲਓ ਬੀਜ ਹੈਗੇ ਕਿ ਫੁੱਦੂ ਬਣਾਈ ਜਾਂਦਾ।
ਹੋਰ ਯਾਰ, ਕਹਿੰਦਾ ਬਰਸੀਨ ਦਾ ਬੀਜ ਕਿੱਥੇ ਤੇ ਹੋਣਾ? ਬਰਸੀਨ ਦਾ ਬੀਜ ਬੀਜਿਆ ਇਹਦੇ ਚ। ਉਹ ਹੈ ਨਹੀਂ, ਬਰਸੀਨ ਦਾ ਬੀਜ ਬੀਜਿਆ, ਨਿਕਲ ਗਿਆ ਵਿੱਚ ਆ ਯਾਰ।
ਦੇਖੀ ਤੇ ਕੱਢ ਕੇ।
ਬਰਸੀਨ ਦਾ ਬੀਜ ਤਾਂ ਨਿਕਲ ਗਿਆ। ਆ ਦੇਖ, ਆ ਦੇਖ, ਬਰਸੀਨ ਦਾ ਬੀਜ ਤਾਂ।
ਅੱਛਾ ਕੱਢਤਾ ਹੈ ਇੱਕ ਨਹੀਂ
ਹੋਰ ਹੋਰ ਯਾਰ, ਹੁਣ ਬਰਸੀਨ ਦਾ ਬੀਜ ਤਾਂ
ਵਿੱਚੇ ਕਣਕ ਗੇਰਦੀ।
ਦੇਖੇ ਗੱਲ ਹੋਰ ਤਾਂ ਉਹ ਬਰਸੀਨ ਬਰਸੀਨ ਦਾ ਬੀਜ ਦਾ ਜਿਹੜਾ ਬਰੀਕ ਹੁੰਦਾ ਨਾ, ਛੇ- ਛੇਤੀ ਨਿਕਲ ਗਿਆ ਦਿੱਤੇ ਆਉਣ ਤੇ ਪਹਿਲਾਂ, ਤਾਂ ਕਰਕੇ ਉੱਪਰ ਉੱਪਰ ਕਿਹੜਾ
ਅੱਛਾ, ਫਟਾਫਟ ਗੇੜਾ ਦੇਤਾ ਉੱਪਰ ਉੱਪਰ। ਪਹਿਲਾਂ ਤਵੀ ਕੱਲ ਕਾ ਪਾਇਆ ਸੋਨਾ ਲੀਕਾ ਚੱਲਦਾ ਪਹਿਲਾਂ ਕਦ ਕਾ ਪਾਇਆ।
ਕਿਆ ਪਹਿਲਾਂ ਉਹਦੇ ਯਾਰ ਉਹਦੇ ਸਵਾਹ ਨੇ ਭੈਣ ਖਰਾਬ ਕਰਦਾ ਖੇਤ ਯਾਰ।
ਅੱਛਾ,
ਉਹਦੀ ਸਵਾਹ ਅੜ ਗਈ ਆ ਗਈ ਯਾਰ ਤੜਕੇ ਯਾਰ।
ਫਿਰ ਉਹ ਕਰੀ ਉਧਰ ਹੈ ਕਰਾਬ ਆਇਆ ਤਾ।
ਹੋਰ ਯਾਰ, ਉਹ ਯਾਰ ਕਿਆ ਕਿਆ ਹਾਲਾਂ ਨਾਲ ਪਾ ਕੇ ਕੀਤੀ ਹੈ ਬਾਹਰ।
ਅੱਛਾ, ਇਹ ਵੀ ਪੁੱਠਾ ਪੰਗਾ।
ਹੂੰ ਲਾਹੌਰ ਯਾਰ।
ਮੈਂ ਤਾਂ ਕੱਖ ਵੱਢਣ ਚੱਲਿਆ ਮੈਂ ਕਿਹਾ ਪਤਾ ਨਹੀਂ ਕਿਹਦਾ ਟਰੈਕਟਰ ਚੱਲਦਾ ਉਧਰ,
ਹਾਂ, ਤੇ ਤੇ ਸਮਝ ਨਹੀਂ ਘੜੀ ਪਈ ਹੈ ਤੇਰੀ।
ਪਤਾ ਨਹੀਂ ਜੀ ਕਿਹਦੀ ਆ।
ਮੈਨੂੰ ਤਾਂ ਸ਼ੱਕ ਤੇਰੀ ਪੈਂਦੀ ਹੈ ਯਾਰ।
ਚਾਂਦੀ ਦੀ ਆ ਲੱਗਦਾ, ਦੇਖ ਲੈ ਨੀਰਾ ਚਾਂਦੀ ਆ ਲਾਇਆ ਹੈ ਅਗਲੇ ਨੇ।
ਜਾਂਦੀ ਵੀ ਲੈ ਲੈ ਯਾਰ, ਕਿਹੜੀ ਜਾਂਦੀ ਹੈ? ਬਣ ਗਿਆ ਖੇਤ?
ਬਣ ਗਏ ਜੀ, ਬਣ ਗਏ।
ਅੱਛਾ,
ਅਕੇਲੇ ਨੂੰ ਕੇਲੇ ਕਰਨ ਲੱਗਣੇ ਆ
ਇਹ ਆਉਂਦੀ ਚਾਨਣੀ ਦੀਵਾਲੀ ਨੂੰ, ਚਾਨਣੀ ਦੀਵਾਲੀ ਨੂੰ ਲੱਗਣੀ ਆ।
ਦੀਵਾਲੀ ਨੂੰ। ਅੱਛਾ ਜੀ,
ਹੂੰ
ਆ ਗਿਆ ਇਹ ਆ ਕਿਹਦੀ ਜਗ੍ਹਾ?
ਹੋਰ ਕਿਹੜੀ?
ਆਹ
ਰੱਬ ਦੀ।
ਰੱਬ ਦੀ।
ਉਹ ਕਿਆ ਕਰਨੀ ਆ?
ਅੱਛਾ ਜੀ, ਇਹ ਵੀ ਲੈ ਲਓ ਤੁਸੀਂ। ਰੱਬ ਨੂੰ ਕਹ ਇੰਨੀ ਕੁ ਜਗ੍ਹਾ ਵੀ ਸਾਨੂੰ ਦੇ ਦੇ।
ਉਹ ਲੈ, ਮੁਸਾਫਰੀ ਕੱਟ ਕੇ ਕੱਟਣ ਆਏ ਵੀ ਆ, ਮੁਸਾਫਰੀ ਕੱਟ ਕੇ ਚੱਲ ਜਾਣਾ। ਇਹ ਜਗ੍ਹਾ ਕਿਹਦੀ ਹੈ? ਕਿਸੇ ਦੀ ਵੀ ਨਹੀਂ ਹੈ। ਕਿਆ ਕਹਿੰਦਾ?
ਹਾਂਜੀ ਹਾਂ,
ਇਹ ਜਗ੍ਹਾ ਕਿਸੇ ਦੀ ਨਹੀਂ ਹੈ। ਸਭ ਆਈ ਜਾਂਦੇ ਆ, ਜਾਈ ਜਾਂਦੇ ਆ,
ਹਾਂਜੀ ਹਾਂ, ਜਾਈ ਜਾਂਦੇ ਆ, ਆਈ ਜਾਂਦੇ ਆ।
ਆਈ ਜਾਂਦੇ ਆ, ਜਾਈ ਜਾਂਦੇ ਆ। ਕੋਈ ਜਗ੍ਹਾ ਕਿਸੇ ਦੀ ਨਹੀਂ ਹੈਗੀ ਹੈਂ।
ਹਾਂਜੀ ਹਾਂ, ਕਿਤੇ ਜਾਨਵਰ ਬਣਨਾ ਗਏ।
ਹੋਰ ਖਬਰੇ ਕਿਆ ਬਣਨਾ ਕਿਆ ਨਹੀਂ ਬਣਨਾ। ਉਹ
ਹਾਂਜੀ ਦੱਸੋ।
ਤੁਹਾਨੂੰ ਕਿੱਥੇ ਤੁਹਾਨੂੰ
ਤੋ ਨਹੀਂ ਹੈਪੀ ਦਾ ਗਿਆ ਹੈ ਕੀ?
ਹੈਂ
ਹੈਪੀ ਦਾ ਗਿਆ ਹੈ ਕੀ?
ਕੰਮ ਸੀਗਾ ਯਾਰ ਉਹਦੇ ਤੋਂ।
ਆ ਨਿੰਮ ਕਿ ਠੀਕ ਹੈ?
ਨਹੀਂ ਮੈਂ ਲੈ ਜੇ ਕਰ ਦਾਤਣਾ, ਇਹ ਰੋਪੜ ਦਾਤਣਾ ਵੇਚ ਕੇ ਆਇਆ ਕਰ ਇਹਦੀ।
ਨਿੰਮ ਹਨਾ?
ਹਾਂ, ਆ ਦੇਖ ਨਹੀਂ ਮੈਂ ਤਾਗੇ ਦਿੰਦੀ ਇਹ।
ਨਾ, ਉੱਪਰ ਦੂਆ ਦਰਖਤ ਆ।
ਕਿਹੜਾ? ਇਹ ਨਾ ਆ ਦੇਖ ਡੋਰੀਆਂ ਬਣਾ ਲੈ ਕਰ ਇਹਦੀਆਂ।
ਛੂਈ ਮੁਈ। ਅੱਛਾ,
ਹਾਂ
ਨਿੰਮ ਦੀਆਂ ਡੋਰੀਆਂ। ਹਾਂ, ਕਿਹੜੀ ਗੱਲ ਹੋਈ?
ਲੈ, ਤੇਰੇ ਸਾਹਮਣੇ ਮੈਂ ਤੋੜਦਾ ਯਾਰ। ਆ ਦੇਖ, ਆ ਦੇਖ ਡੋਰੀਆਂ ਕੰਮ ਆਣੇ ਤੇਰੇ ਮੰਜੇ ਬਣ ਬਣਾ ਕੇ।
ਨਹੀਂ ਨਹੀਂ ਨਹੀਂ। ਹਾਂ,
ਕੀ ਹਾਲ ਆ?
ਅੱਛਾ, ਮੈਂ ਤਾਂ ਇਹ ਸੋਚਦਾ ਮੈਂ ਕਿਹਾ ਚੱਲ ਗੰਨਾ ਲਾ ਦੇਣਾ ਹੁਣ।
ਹੋਰ ਗੰਨਾ ਲਾ ਦੀਆਂ।
ਹਾਂ, ਸੁਪਰ ਸੀਡਰ ਕੱਢ ਦੂ ਇਹਦੇ ਵਿੱਚ ਨਹੀਂ ਉਹ?
ਚੱਲ ਠੀਕ ਹੈ। ਹੈਂ?
ਸੁਪਰ ਸੀਡਰ ਕੱਢ ਦੂ ਇਹਦੇ ਵਿੱਚ ਨਹੀਂ ਉਹ?
ਗੰਨਾ ਤੋੜ ਲੈ, ਤੇਰੇ ਸਾਹਮਣੇ ਬਰਸੀਨ ਬੀਜੀ ਯਾਰ ਆਪਾਂ ਨੂੰ ਵਿੱਚ ਪਾ ਕੇ।
ਹਾਂ ਯਾਰ, ਕੂੜਾ ਕੜਕੜ ਕਿੱਥੇ ਤੇ ਆਂਦਾ ਇੱਥੇ ਇੰਨਾ?
ਪਤਾ ਨਹੀਂ ਯਾਰ, ਲਾ
ਕਿਤੇ ਨਾਲੀ ਵਾਲੇ ਪਾਣੀ ਤਾਂ ਨਹੀਂ ਲਈ ਜਾਂਦੇ?
ਆਂਢੀ ਗੁਆਂਢੀ ਸਿੱਟੀ ਜਾਂਦੇ ਯਾਰ।
ਆਂਢੀ ਗੁਆਂਢੀ ਗੁਆਂਢੀ ਨੇ ਘਰ ਚ ਬੂਲ ਲਾ ਲੇ।
ਹੋਰ ਯਾਰ, ਹੋਰ ਲੈ ਲਾ, ਸਾਨੂੰ ਤੰਗ ਕਰੀ ਜਾਂਦੇ।
ਹਾਂ, ਚੱਲ ਫਿਰ ਚੱਲਦਾ ਮੈਂ, ਕੱਖ ਵੱਢ ਲਿਆ ਮੈਂ। ਇਹ ਗੁਣ ਲੈ ਵੇ ਇਹਦੇ ਵਿੱਚ ਬਈ।
ਕੱਖ ਵੱਢ
ਕਿੰਨਾ ਕੁ ਮਿੱਠਾ ਇਹ?
ਮਿੱਠਾ ਨਹੀਂ ਹੈਗਾ ਹੈ ਵੀ ਕੋਈ।
ਅੱਛਾ ਜੀ, ਹੈ ਫਿੱਕਾ ਜਿਹੀ ਹੈ। ਪਾਣੀ ਨਾਲ ਹੀ ਤਾਂ ਆਉਂਦਾ ਨਾ ਇਹਨੂੰ। ਹੈ ਪਿਓਰ ਗੁੜ ਹੈ। ਅਰੇ ਮੈਂ ਸਾਨੂੰ ਬਾਤ ਹੈ ਅੰਨਾ ਕੁ।
ਮੈਂ ਇੱਥਾਂ ਨੂੰ ਆ ਵੀ ਪਾਉਣਾ, ਇਹਨੂੰ ਪਾਣੀ ਛੱਡਿਆ ਮੈਂ।
ਅੱਛਾ।
ਉਹ ਖਾਣੇ ਤੇ ਹਟ ਗਈਆਂ।
ਅੱਛਾ ਹੀ ਮੁਸਕ ਮਾਰਦਾ ਹੈ।
ਨਾ ਨਾ, ਉਹ ਖਾਣੇ ਤੇ ਹਟ ਗਈਆਂ, ਸੁੱਕ ਗਏ ਕਹਿੰਦਾ ਪਾਣੀ ਨਹੀਂ ਲੱਗਿਆ।
ਹਾਂ, ਅੱਛਾ, ਹਾਂ,
ਲਾਓ ਦੇ ਲੈ।
ਲੈ ਲੈ, ਆ ਕੱਪੜੇ ਕਿਹੇ ਜਿਹੇ ਪਾਏ ਵੇ?
ਯਾਰ ਬਾਜੇ ਵਾਲੀ ਲੱਗਦਾ।
ਉਹ ਤਾਂ ਸ਼ਿਮਲੇ ਵਾਲੀ ਲੱਗਦਾ,
ਗੰਨਾ ਵਾਹੁਣਾ ਦਾ ਦੇਖ ਲੈ।
ਸ਼ਿਮਲੇ ਵਾਲੀ ਲੱਗਦਾ ਤੂੰ ਤਾਂ।
ਮੇਰੇ ਵਾਲਾ ਲਾਦਾ।
ਹਾਂ,
ਇੱਕ ਦੇ ਲੈ ਗਿਆ।
ਹਾਂ,
ਨਿਬੜ ਕੇ ਰਹਿ ਰਿਹਾ ਕੰਮ ਹੁਣ।
ਓਏ ਆ ਕੱਖੂ ਦਾ ਬੰਦੇ ਨਾ ਸੁਪਰ ਸੀਡਰ ਨੇ, ਮੈਂ ਕਹਿੰਦਾ ਦਸ ਵਾਰੀ ਵੱਢਿਆ ਹੋਣਾ।
ਉਹਦੇ ਕੱਛੂ ਚੱਕੀ ਆਉਂਦਾ।
ਚੱਲ ਫੇਰ ਨਹੀਂ ਇਹਦੀ ਖੋਪੜੀ ਵੱਢ ਹੋਈ।
ਦੇਖ ਲੈ
ਬਾਈ,
ਦਿਖਾਈ ਤਾਂ ਬਾਈ।
ਲੈ ਫੜ,
ਖੋਪੜੀ ਦੀ ਖੋਪੜੀ ਜਾਨ ਹੁੰਦੀ ਇਹਦੇ।
ਦਿਖਾਈ ਉਹਨੇ ਛੱਡੀ। ਇਹਦੇ ਵੀ ਬਿਠਾ ਮਗਰਾੜ ਪਰ।
ਵੱਢ ਹੋ ਗਿਆ।
ਹਾਂ,
ਮਗਰਾੜ ਵਾ ਬਿਠਾ ਲੈ, ਫਿਰ ਪਤਾ ਲੱਗੂ।
ਇੱਕ ਦਿਨ ਮੈਂ ਨਾਲੇ 'ਚ ਛੱਡਿਆ ਦਾ ਇਹ, ਮੈਂ ਕਿਹਾ ਚੱਲ ਇੱਥੇ ਫਿਰੀ ਜਾਊਗਾ।
ਹਾਂ ਹਾਂ,
ਇਹ ਸਾਲਾ ਉੱਧਰ ਪਤਾ ਨਹੀਂ ਕਿੱਧਰ ਚਲੀ ਗਿਆ ਯਾਰ।
ਨਾਲੇ ਕਿੰਨਾ ਛੋਟਾ ਏ।
ਪੈ ਰਹਿ ਗਏ।
ਆ ਦੇ ਯਾਰ, ਭੰਨ ਤੀ ਖੋਪੜੀ ਦੀ ਯਾਰ।
ਉਹ ਹੋ ਗਿਆ ਯਾਰ, ਬਹੁਤ
ਸੁਪਰ ਸੀਡਰ ਨੇ ਭੰਨਤਾ।
ਨੁਕਸਾਨ ਹੋ ਗਿਆ ਯਾਰ। ਆ ਦੇ ਖੋਪੜੀ ਭੰਨ।
ਲੈ,
ਉਹ ਤਾਂ ਜਿਉਂਦਾ ਏ।
ਮੂੰਹ ਤਾਂ ਜਿਉਂਦਾ ਹੈ।
ਹਾਂ,
ਤੂੰ ਉਂਗਲੀ ਪਾ ਕੇ ਦੇਖੋ ਇਹਦੇ ਮੂੰਹ 'ਚ, ਉਂਗਲੀ 'ਚ ਕਾ ਕੇ
ਅਰੇ ਮੂੰਹ ਕੱਢਦਾ।
ਦੇ ਤਾਂ ਬਣ ਕੇ।
ਦੇਖ
ਨਾ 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 ਨਾ,
ਦੇਖ ਲੈ।
ਇਹਨੂੰ ਦੇਖ ਕੇ ਹੀ ਡਰ ਗਿਆ ਬਾਈ।
ਨੁਕਸਾਨ ਕਰਤਾ, ਦੇਖ ਲੈ ਤੈਂ।
ਜੇ ਬੜਾ ਹੋਵੇ ਉਹ ਤੇ ਨਹੀਂ ਫੁੱਟਦੀ।
ਯਾਰ।
ਨਾ, ਉਹ ਤਾਂ ਕੈੜੀ ਹੁੰਦੀ
ਥੋੜ ਹੁੰਦੀ ਹੈ
ਆਹ ਸੁਪਰ ਸੀਡਰ ਵੀ ਬਾਈ ਗੇੜੇ ਦੇ ਦਿੰਦਾ ਬਾਈ।
ਆ।
ਯਾਰ, ਇੰਨਾ ਵਜਣਾ ਬਾਰਾਂ ਕੁਇੰਟਲ ਇਹਦਾ ਬੱਚਾ ਤਾਂ ਵਿਚਾਰਾ।
ਹੂੰ, ਬੱਚਾ ਇਹ ਆਇਆ ਵੀ ਨਹੀਂ ਕਿੱਥੇ ਦੇ ਨਾ।
ਉਹ ਯਾਰ ਇਹ ਕਾਫੀ ਦਿਨ ਹੋ ਗਏ, ਇੱਕ ਦਿਨ ਮੈਂ ਨਾ ਨਾਲੇ 'ਚ ਉਹ ਤੰਗੜੀ ਪਾਉਂਦਾ ਨਾ, ਤੰਗੜੀ ਵਿੱਚ ਚੜ ਗਿਆ ਉਹ ਇੱਧਰ ਨਾਲੇ 'ਚ, ਪਤਾ ਨਹੀਂ ਕਿਹੜੇ ਵੇਲੇ ਨਿਕਲ ਗਿਆ ਇੱਧਰ।
ਅੱਛਾ,
ਪਾਣੀ ਛੱਡਿਆ ਤਾਂ ਇੱਧਰੋਂ,
ਆ ਨੁਕਸਾਨ ਕਰਤਾ ਜੀ,
ਹਾਂ,
ਪਾਣੀ ਛੱਡਿਆ ਕਾਹਦਾ ਨਾ ਫੜ ਲੈਣਾ
ਨੁਕਸਾਨ ਕਰਤਾ। ਸੁਪਰ ਸੀਡਰ ਦੇ ਵਿੱਚ ਦੇਤਾ ਕੱਛੂ।
ਕੱਚੂ ਬੱਲੇ ਬੱਲੇ, ਕਹਿੰਦਾ ਆਂਦੇ ਲਵਾ ਵੀ ਜਰਾ ਦੇਖਦਾ
ਹਾਂਜੀ ਹਾਂ। <laughs>
ਹੋਰ ਜੀ ਆਓ ਉਧਰ ਆਓ।
ਫਿਰ ਜੀ ਆ
ਉਹ ਲਿਆਏ ਕੁਛ
ਹੈ ਕੁਛ ਲੱਗਦਾ ਅੰਦਰ ਅੱਜ।
ਆ ਗੱਬੇ ਬੰਦਾ ਨਾ ਬਿਮਾਰ ਤਾਂ ਨਹੀਂ, ਇਹਦੇ ਟੀਕਾ ਨਾ ਭਰ ਦੇ।
ਜਾਂਦਾ ਕੁਛ।
ਹੋਰ ਠੀਕ ਹੋ?
ਡਾਕਟਰ ਮਹਿਮਾ ਸਿੱਧੂ।
ਹਾਂ, ਕੀ ਹੋ ਗਿਆ?
ਕਾਉ ਕਾਉਣ ਆਉਣ ਗਿਆ।
ਕੌਣ ਆਉਣ ਗਿਆ? ਉਹ ਦੇਖੀ ਉਸ ਪਾਸੇ
ਪੂਰੇ ਪਾਸੋਂ ਲੰਘ ਗਿਆ ਦੱਸ ਹੈ ਹਿੱਲੇ ਹੀ ਫਿਰਦਾ ਇਹਦਾ।
ਹੋਰੇ ਬਸ ਲੰਘਾ ਲੈ ਹਿੱਲੇ ਫਿਰਦਾ। ਕੁੱਤਾ ਨਹੀਂ ਪਿਆ ਅੱਜ, ਕੁੱਤਾ ਤੀ ਨਹੀਂ।
ਕੁੱਤਾ ਛੱਡਿਆ ਨਾ।
ਪੰਚ ਮੈਨੂੰ ਕਹਿੰਦਾ ਸ਼ਿਮਲੇ 'ਚ ਫਿਰਦਾ, ਆਪ ਨਹੀਂ ਦਿਖਾਉਂਦਾ ਵੀ ਮੈਂ ਵੀ ਪਾਈ ਦੀ ਹੈ।
ਅੱਛਾ ਜੀ, ਹਾਂ ਜੀ ਹਾਂ, ਮੈਂ ਹੀ ਪਾਈ ਹੋਈ ਆ।
ਫੇਰ
ਟਰੈਕ ਸੂਟ ਹੈ ਜੀ ਤੁਹਾਡੇ ਵਾਲੀ ਅਲੱਗ ਆ, ਟਰੈਕ ਸੂਟ ਤਾਂ ਜਣਾ ਖਾਣਾ ਪਾਈ ਫਿਰਦਾ,
ਇਹ ਕਿਹੜਾ ਖੱਦਰ ਦੀ ਹੈ।
ਸ਼ਿਮਲੇ ਵਾਲੇ ਭਾਈ ਫਿਰਦਾ ਕੱਪੜੇ ਤੋਂ ਤਾਂ।
ਪਾਣੀ ਕਿੱਥੇ ਛੱਡਿਆ? ਪਾਣੀ ਛੱਡਿਆ ਵਾ। ਉਹ ਤਾਂ ਮੈਂ ਜੜਾਂ ਹੀ ਸਾਫ਼ ਕਰਦਾ ਤਾ, ਮੈਂ ਮਾੜਾ ਜਿਹਾ ਕੱਖ ਜਿਹਾ ਕੱਢ ਦਵਾਂ ਜੜਾਂ ਹੀ।
ਭਰਿਆ ਕੁਝ ਯਾਰ, ਭਰਿਆ ਕੁਝ ਯਾਰ,
ਕਹਿ ਰਹੇ ਨੇ ਕਿੱਥੇ ਮੈਂ ਟੂਟੀ ਆਊਗੀ ਤਾਂ ਭਰਨਾ।
ਪਾਣੀ ਦੇਖ ਲੈ ਕਿਹੜਾ ਲਾਂਦਾ ਉਹ,
ਟੂਟੀ ਨਹੀਂ ਨਾ ਆਈ।
ਪਾਣੀ ਤਾਂ ਹੀ ਲੱਗਣਾ।
ਸ਼ੁੱਧ ਆ ਉਹ।
ਚੱਲ ਭਰ ਦੇਣਾ, ਦੋ ਦਿਨ ਚ ਭਰ
ਟੂਟੀ ਆਏ ਤੇ ਭਰਨਾ।
ਹਾਂਜੀ
ਜੂ।
ਨਾ ਨਾ, ਚਾਰ ਪੰਜ ਦਿਨ ਲੱਗ ਜਾਂਦੇ ਆ।
ਹਾਂਜੀ ਹਾਂ।
ਸਵੇਰ ਸ਼ਾਮ ਜਾਂਦਾ ਪਾਣੀ।
ਹਾਂ, ਇੱਕ ਕਿਆਰਾ ਭਰਨਾ ਸਵੇਰੇ ਸਵੇਰੇ, ਸ਼ਾਮ ਵਾਲਾ ਤਾਂ ਕੁਛ ਵੀ ਨਹੀਂ ਚੱਲਣਾ।
ਕਿਹੜਾ ਨਾਲੀ ਵਾਲੀ? ਨਾਲੀ ਵਾਲੀ ਲਾਦਾ।
ਹੂੰ।
ਅਹਾਂ।
ਸ਼ਾਮ ਵਾਲਾ ਨਹੀਂ ਇੰਨਾ ਲੱਗਦਾ।
ਪਾਣੀ
ਮੇਰੀ ਗੱਲ ਸੁਣ, ਡਰਮ ਡੋਲ ਦਿਆ ਕਰ ਲਿਆ ਕੇ।
ਜਾ ਤੂੰ ਲਿਆ ਡਰਾਮਾ ਡੋਲਣ ਲੱਗ ਜਾ।
ਜਾ ਡਰਮ ਡੋਲ ਕੇ ਉਹਨੂੰ ਭਰ ਕੇ ਦਿਖਾ ਦੇ।
ਹਾਂ
ਡਰਾਮਾ ਡੋਲੀ ਸਾਰਾ ਕਿਆਰਾ ਪਾਣੀ ਖਾਂਦਾ, ਮੀਂਹ ਨਹੀਂ ਪਿਆ ਐਤਕੀ।
ਹੂੰ।
ਹਾਂਜੀ ਹਾਂ, ਸ਼ੁੱਧ ਪਾਣੀ ਹੈ ਗਲੇ।
ਚੱਲ ਨਾਲੇ ਬੂਟੇ ਲੱਗ ਜੂ ਪਾਣੀ ਹਨਾ।
ਬੂਟੇ ਪੀ ਲੂੰਗੇ।
ਸ਼ੁੱਧ ਪਾਣੀ ਹੈ।
ਹਾਂ, ਸਾਰੇ ਘਰਾਂ ਮਾ ਤੇ ਆਂਦਾ, ਕੱਲਾ ਕੱਲਾ ਇੱਕ ਇੱਕ ਗਲਾਸ ਡੋਲੀ ਜਾਂਦਾ।
ਹਾਂ ਲੈ ਉਹ ਵੀ ਦੇਖ ਲੈ, ਸਾਰੇ ਘਰਾਂ ਮਾ ਤੇ ਕਿੱਥੇ ਆਂਦਾ, ਸਾਡੇ ਵਾਲਾ ਤਾਂ ਪਰੇ ਲੰਘ ਜਾਂਦਾ, ਉਹ ਤਾਂ ਉਰੇ ਆਉਂਦਾ ਹੀ ਨਹੀਂ ਹੈਗਾ।
ਦੇਖ ਲਓ।
ਮਾੜੀ ਮੋਟੀ ਬੁੰਦ ਕਰਦੀ ਉਹ ਅੱਧਲਾ ਸਾਰਾ ਟੋਲੇ ਦਾ ਆਂਦਾ।
ਨਹੀਂ ਆਉਂਦਾ ਪੂਰੀ ਬਾਈ, ਸਾਡੇ ਵਾਲਾ ਪਾਣੀ ਤਾਂ ਤੁਪਕਾ ਵੀ ਆਉਂਦਾ ਇੱਧਰ।
ਨਾ, ਸਾਡਾ ਤਾਂ ਇਹਦਾ ਲਿੰਕ ਹੀ ਨਹੀਂ ਹੈਗਾ। ਉਹ ਲੈ ਗੁਰਦੁਆਰੇ ਦਾ ਪਾਣੀ ਆਉਂਦਾ।
ਉਹ ਦੱਸਿਆ ਕਿਆ ਕਰਦਾ ਇਹ, ਜਾਣਾ ਤੁਹਾਡੇ ਕੰਨੀ ਸਾਰਾ, ਇਹਨਾਂ ਨੇ ਤਾਂ ਨੱਕਾ ਬੰਦ ਕਰ ਦਿੰਦਾ।
ਆਏ ਤੂੰ ਕਹਿ ਸਕਦਾ ਵੀ ਸਾਡੇ ਵਾਲਾ ਪਾਣੀ ਤੁਹਾਡੇ ਖੇਤਾਂ 'ਚ ਹੋ ਕੇ ਲੰਘਦਾ
ਹਾਂ।
ਹਾਂ
ਹੈ ਪੂਰੀ, ਉੱਥੇ ਆਏਗਾ, ਇੱਧਰ ਨਹੀਂ
ਹੂੰ, ਆਏ ਕਿਹੜਾ
ਉੱਥੇ ਹੈਗਾ, ਇੱਧਰ ਨਹੀਂ ਹੈਗਾ।
ਆਉਂਦਾ। ਗੰਨਾ ਪੂਰਾ ਕੱਦ ਕੱਢ ਗਿਆ ਤਾਂ ਦੇਖ ਲੈ ਪੂਰੀ।
ਗੰਨਾ ਤਾਂ ਪੂਰਾ ਕਰ
ਹਾਂ, ਜੇ ਇੱਕ ਮੋਟਰ ਜੀ ਹੁੰਦੀ ਨਾ ਫਿਰ ਲੋੜ ਦਾ ਬਾਈ ਨੂੰ, ਕਿ ਪਾਣੀ ਫੁੱਲ ਲੱਗਣਾ ਤਾਂ ਇਹਦਾ ਥੋੜਾ ਥੋੜਾ ਚੱਲਦਾ।
ਕਾਹਦੇ ਵਾਸਤੇ ਲੈ ਇੰਨੇ ਕੁ ਖੱਤੀ ਨੂੰ ਮੋਟਰ ਕਿੱਥੇ ਲਵਾ ਦਈਏ ਪੰਜ ਹਜ਼ਾਰ। ਤੂੰ ਦੇਖ ਲੈ ਵੀ ਬਗੈਰ ਮੋਟਰ ਤੇ ਵੀ ਗੰਨਾ ਏਡਾ ਏਡਾ ਕਰਤਾ ਤਾਂ ਕਰਿਆ।
ਨਾ ਜੀ ਨਾ,
ਹੁਣ ਰੌਣੀ ਕਿਹੜੇ ਇੱਧਰ ਕਣਕ ਵਾਲੇ ਖੇਤ ਕਰ ਬੀਜਣੀ
ਕਿਹਨੇ?
ਲੈ
ਵਾਲੇ,
ਤੁਸੀਂ ਲੋਕਾਂ ਦੇ ਹਾਰ ਹੂਰ ਪਵਾ ਲੈਣੇ ਆ।
ਸਿਆਲ ਆਇਆ ਨਾ ਕਰ ਨੂੰ
ਉਹ ਕਣਕਾਂ ਤਾਂ ਖੜੀਆਂ ਕਿੱਡੇ ਕਿੱਡੇ, ਤੁਸੀਂ ਰੌਣੀ ਕਰੀ
ਜਾਂ ਤੁਸੀਂ ਵੱਢੋਗੇ ਯਾਰ ਬੀਜੂਗਾ, ਜੀਰੀ ਦੇ ਟਾਈਮ ਕਣਕ ਬੀਜ ਦੇਣੀ ਮੈਂ।
ਲੈ। ਦੇਖ ਲਓ ਤਮਾਸ਼ੇ।
ਰੌਣੀ ਕਰਿਆ ਨੇ
ਰੌਣੀ ਕਾਹਦੇ ਕਰਦੇ ਇੰਨੇ ਤਾਂ ਗਿੱਲ ਤੀ ਉੱਥੇ।
ਕਿਹੜੀ ਕਿੱਲੇ ਤੀ ਅਸੀਂ ਰੋਣੀ ਕਰਕੇ ਬੀਜਦੇ ਆ ਜੀ।
ਉਹ ਗਿੱਲ ਸੁਕਾ ਕੇ ਰੌਣੀ ਕਰਕੇ ਫੇਰ ਬੀਜਦੇ ਆ ਨਵੇਂ ਤਰੀਕੇ।
ਹਾਂ, ਮਾੜਾ ਮੋਟਾ ਫਰਕ ਪੈਂਦਾ ਉਹਦੇ ਵਿੱਚ।
ਕਹਿੰਦੇ ਗੁੱਲੀ ਡੰਡਾ ਜੰਮ ਲਵੇ।
ਹਾਂ, ਐ ਨੀ ਯਾਰਾ ਪੂਰਾ ਲਾਇਆ ਨੂੰ
ਇਹ ਲੇਟੇ ਬੀਜਦੇ ਪੂਰੀ ਧਾਨ ਵੀ ਕਣਕ ਵੀ, ਠੰਡਾ ਇਲਾਕੇ ਵਾਲੇ ਦੀ ਬੀਜਦੇ, ਠੰਡੇ ਇਲਾਕੇ ਚ
ਇਹ ਇਹ ਠੰਡ ਇਹ ਠੰਡਾ ਕਰਕੇ ਬੀਜਦੇ ਨੇ, ਠੰਡਾ ਕਰਕੇ।
ਫਿਰ ਯਾਰ ਉਹ ਯਾਰ ਬੰਦੇ ਫਿਰ ਹੀ ਜਾਂਦੇ ਆ।
ਪਾਣੀ ਆਉਂਦਾ ਤਾਂ ਹੈ ਨਹੀਂ ਯਾਰ ਪੂਰੀ, ਥੋੜਾ ਥੋੜਾ
ਪਾਣੀ ਇੰਨੇ ਕਿੱਥੇ ਆਉਣਾ, ਟੂਟੀਆਂ ਦਾ ਪਾਣੀ ਆਉਣਾ ਮੋਟਰਾਂ ਦਾ ਜੇ ਚੱਲਣੀ।
ਜਿਹੜੇ ਲੋਕ ਡੰਗਰ ਡੁੰਗਰ ਨਾ ਲਈ ਜਾਂਦੇ।
ਹੁਣ ਤਾਂ ਭਲਾ ਕਿੱਥੇ ਨਹਾਉਂਦੇ ਆ, ਮੈਨੂੰ ਲੱਗਦਾ ਟੂਟੀ ਦਾ
ਨਹੀਂ, ਸਵੇਰ ਨੂੰ ਸਾ ਕਾਹਦੇ ਵੱਧਦਾ ਹੁੰਦਾ ਇਹ? ਆਪੇ ਡੰਗਰ ਨਾ ਲਾਈ ਜਾਂਦਾ ਪਹਿਲਾਂ ਉੱਠ ਕੇ,
ਕੌਣ?
ਨਲਾਉਂਦੇ ਵੀ ਆ।
ਇਹ ਮੋਟਰ ਚਲਾ ਲੈਂਦਾ।
ਇਹ ਹੁਣ ਨਹੀਂ ਨਹਾਉਂਦਾ ਹੈਗਾ, ਹੁਣ ਨਹੀਂ ਤੂੰ ਕਹਿ ਸਕਦਾ।
ਕੱਲ ਕੱਲ ਨਲਾਇਆ
ਇਹ ਤਾਂ ਵੀ ਆਏ ਆ ਹਫ਼ਤੇ 'ਚ ਇੱਕ ਵਾਰ ਪੂਰੀ।
ਮੈਂ ਚੌਥੇ ਪੰਜਵੇਂ ਦਿਨ, ਚੌਥੇ ਦਿਨ ਤਾਂ ਪੱਕੇ ਆ।
ਜਾਂ ਤਾਂ ਐਂ ਕਰ, ਸਰਕਾਰੀ ਡਿਊਟੀ ਲਾ ਲੈ ਇੱਥੇ।
ਨਾ ਮੋਟਰ ਸਰਕਾਰੀ ਟੂਟੀ ਵੀ ਨਹੀਂ ਭਰ ਸਕਦੀ ਇਹਨੂੰ, ਇੰਨੇ ਟੂਟੀ ਭਰੀ ਨਹੀਂ ਸਕਦੀ।
ਨਹੀਂ, ਬੋਰ ਕਰਾ ਲੈ ਡੈਡੀ ਨਾਲ ਤੇ ਬੋਰ ਕਰਾ ਲੈ।
ਇਹ ਤਾਂ ਸਾਰੇ ਮੋਟਰਾਂ ਚੱਲੀ ਜਾਂਦੀਆਂ ਤਾਂ ਭਰੀ ਜਾਂਦਾ।
ਹਾਂ,
ਇਹ ਤਾਂ ਪੂਰੀ ਦਾ ਘਰ ਇੱਧਰ ਪੈਂਦਾ, ਜੇ ਕਿਤੇ ਵਿਚਾਲੇ ਜੇ ਪੈਂਦਾ ਉੱਥੇ ਪਾਣੀ ਬਥੇਰਾ ਹੈ, ਉੱਥੇ
ਹੂੰ
ਓਹੋ,
ਦੋ ਨਾਲੇ ਗਿਰ ਜਾਂਦੇ ਤਿੰਨ।
ਹਾਂ, ਉੱਥੇ ਪਾਣੀ ਬਹੁਤ ਆ।
ਜੇ ਉਰੇ ਬੋਰ ਕਰਾ ਲਾ ਤੂੰ ਫੇਰ
ਕਿਆ ਹੋ ਗਿਆ ਇਹਨੂੰ?
ਮੋਟਰ ਲਾਈ ਨਹੀਂ ਯਾਰ ਉਰੇ, ਜਨਰੇਟਰ ਕੇ ਚੱਲ ਜਾਣਾ।
ਬੋਰ ਤਾਂ ਮੇਰਾ ਘਰ ਹੈਗਾ, ਘਰ ਹੈਗਾ ਛੋਟਾ ਬੋਰ, ਮੋਟਰ ਪਈ ਆ ਮੇਰੇ ਪਾ,
ਲੱਖ ਰੁਪਇਆ ਇਹ ਲਾਉਂਗਾ ਉਰੇ, ਇਹਦੇ ਲੱਖ ਰੁਪਇਆ ਲਾਉਂਗਾ, ਹੁਣ ਇਹਦਾ ਸਰਦਾ ਏ, ਰੇ ਬੂਟੀ ਵੀ ਮਿਲਦੀ ਨਾਲ।
ਮੋਟਰ ਮੋਟਰ ਪਈ ਮੇਰੇ ਪਾ, ਤਿੰਨ ਦੀ ਮੋਟਰ ਪਈ ਆ ਘਰ।
ਅੱਛਾ
ਹਾਂ, ਬੋਰ ਵੀ ਹੈਗਾ, ਬੋਰ ਚਾਰ ਇੰਚੀ ਆ।
ਅੱਛਾ
ਜੇ ਬੋਰ ਚ ਆਪਣਾ ਪੰਜ ਸੱਤ ਇੰਚੀ ਹੁੰਦਾ ਮਾਲ ਪਾਇਆ, ਫਿਰ ਮੈਂ ਉਹਦੇ ਵਿੱਚ ਪਾ ਲੈਣੀ ਸੀ।
ਅੱਛਾ।
ਡਰਾਈਵਲੀ ਸਾਰਾ ਕੁਝ ਪਿਆ ਮੇਰੇ ਪਾਸ।
ਰਿਬਲੀ ਰੂਬਲੀ
ਤਿੰਨ ਦੀ ਮੋਟਰ ਪਈ ਦੇ ਲੈ, ਸਣੇ ਡਰਾਈਵਰੀ ਪਈ ਆ।
ਹਾਂ, ਹਾਲੇ ਹੋਰ ਵੀ ਹੈਗੀ ਇੱਕ ਬੜੀ ਮੋਟਰ ਵੀ ਲਿਆਂਦੀ ਕੱਢ ਸਕਦੇ ਅਸੀਂ।
ਸੰਭਾਲ ਹੁੰਦੀ ਹੈ ਤਾਂ, ਸੰਭਾਲ ਹੁੰਦੀ ਹੈ ਤਾਂ ਬਈ, ਬਾਕੀ ਪਤਾ ਨਹੀਂ
ਉਹ ਨਵੀਂ ਉਹ ਲਿਆਂਦੀ ਸੀ, ਮੈਂ ਕਹਿੰਦਾ ਦੋ ਕੁ ਸਾਲ ਹੀ ਚਲਾਈ ਸੀ।
ਯਾਰ। ਮੜ ਜੀ ਰਿਹਾ ਟਰੈਕਟਰ ਤੇ ਪਿੱਛੇ ਤੇ ਗੁੱਲਾ ਜਿਹਾ ਕੱਢ ਕੇ ਦੇਈ ਯਾਰ, ਮੈਂ ਰੇੜੀ ਨੂੰ ਪਾਉਣਾ ਯਾਰ।
ਗੁੱਲਾ ਹੀ ਨਹੀਂ ਹੈਗਾ ਇਹਦੇ ਪਿੱਛੇ, ਕੱਢ ਲੈ।
ਦੇਖਣਾ ਯਾਰ, ਖੋਲਿਆ ਬਾਈ ਇਹ ਜਗਾੜ ਸਾਰਾ।
ਯਾਰ ਰੂਟਾਵੇਟਰ 'ਤੇ ਚੱਲਦਾ ਫਿਰ ਨਹੀਂ ਕੁਝ ਵੀ ਹੁੰਦਾ ਇਹਦੇ ਵਿੱਚ।
ਉਹ ਰੋਟਾ
ਅਸੀਂ ਵੀ ਟਰਾਲੀ ਪਾਉਂਦੇ ਯਾਰ, ਹੁਣ ਅਸੀਂ ਦੱਸ ਕਿਆ ਕਰੀਏ ਹੁਣ ਯਾਰ।
ਕਿਹਨੂੰ?
ਟਰੈਕਟਰ ਬਹੁਤ ਛੋਟਾ ਸਾਡਾ ਤਾਂ ਯਾਰ, ਉਹਨੂੰ ਡੈਕ ਡੁੱਕ ਲਵਾਈਏ।
ਉਹ ਰੇੜੀ ਨੂੰ ਪਾਉਣਾ, ਰੱਸੀ ਬੰਨ ਲਾ ਉਹਨੂੰ ਤਾਂ, ਉਹ ਕਿ ਭੱਜਣ ਲੱਗੀ ਆ ਕਨੇ ਪੂਰੀ।
ਭੱਜਦੀ ਉਹ ਯਾਰ, ਹਿੱਲਦੀ ਯਾਰ, ਐਂ ਝੂਟਾਂ ਹੀ ਮਾਰਦੀ ਆ।
ਨਾ ਉਹ ਰੇੜੀ ਮੋਟਰਸਾਈਕਲ ਵਾਲੀ ਆ, ਗੰਨਾ ਲੈ ਜਾ ਵੱਢ ਕੇ ਬਸਾ ਦੀ ਵਿੱਚ,
ਹਾਂ।
ਸਰੀਆ ਪਾਰੇ ਕੋਈ
ਨਾ ਨਾ, ਗੰਨਾ ਕੀ ਪਾਣਾ।
ਗੰਨੇ ਦਾ ਟੋਟਾ ਵਿੱਚ ਵਸਾ ਦੀ। ਆ ਦੇ ਪਿਆ।
ਸਰੀਆ ਪਾਰੇ ਪੰਜ ਚੱਲ ਜਾਣਾ।
ਹਾਂ, ਮੂਰੀ ਬਾਈ ਨੂੰ ਪੁੱਛਿਆ ਮੈਂ, ਗੰਨੇ ਦਾ ਬੀਜ ਦੇ ਦੇ, ਕਹਿੰਦਾ ਇਹ ਤਾਂ ਸ਼ੁੱਧੀਆਂ ਹੀ ਬਹੁਤ, ਕਹਿੰਦਾ ਮਿੱਠਾ ਹੀ ਬਹੁਤ ਹੈ ਨਾ,
ਇਹ ਨਹੀਂ ਬੀਜ ਮਿਲਣਾ,
ਇਹ ਹਾਈਬ੍ਰਿਡ ਹੈ ਜੀ ਕਹਿੰਦਾ।
ਇਹ ਬੀਜ ਸਾਡੇ ਪਏ, ਬਾਕੀ ਕਿਸੇ ਕੋਲ ਇਹ ਬੀਜ ਨਹੀਂ ਹੈ।
ਕਿਹੜਾ ਹੈ?
ਮਿਕਸ ਹੈ,
ਪਚਾਨਵੇਂ ਅਠਾਰਾਂ
ਹਾਂ, ਇਹਦਾ ਬਹੁਤ ਮਿਕਸ ਬੀਜ ਹੈ।
ਬਹੁਤ ਮਹਿੰਗਾ ਬੀਜ ਆ ਪੰਜ।
ਕਿਹੜਾ ਨਵਾਂ ਕੱਢਿਆ?
ਇਹ ਨਾ ਪੁੱਛ ਤੂੰ ਬਾ ਬੀਜ ਕਿੱਥੇ ਤੇ ਆਇਆ, ਬੀਜ ਬਹੁਤ ਦੂਰ ਤੇ ਆਇਆ ਵਾ।
ਇਹ ਤਾਂ ਜੇ ਤਾਂ ਚਾਰ ਗੰਨੇ ਚੂਪ ਲਏ, ਚਾਰ ਮਹੀਨੇ ਤੈਨੂੰ ਚਾਹ ਦੀ ਲੋੜ ਨਹੀਂ ਹੈਗੀ, ਪਾਣੀ ਪੀ ਜਾਈ ਤੈਨੂੰ ਚਾਹ ਹੀ ਲੱਗੀ ਜਾਣੀ।
ਹਾਂ
ਸ਼ੂਗਰ ਹੋਈ ਨਹੀਂ ਕਿ ਤੈਨੂੰ
ਲੈ ਚਾਰ ਮਹੀਨੇ ਪਾਣੀ ਪੀ ਜਾਈ, ਤੈਨੂੰ ਐ ਲੱਗਣਾ ਵੀ ਚਾਹ ਪੀਂਦਾ, ਤੇਰੇ ਅੰਦਰ ਹੀ ਰਹਿਣਾ ਮਿੱਠਾ।
ਨਿਕਲਾ ਨਹੀਂ ਹੈ।
ਹੂੰ।
ਚੱਲ ਚੰਗਾ ਫਿਰ, ਮੈਂ ਕਣਕ ਬੀਜਦਾ ਦਸ ਕੁ ਦਿਨ ਤੱਕ।
ਚੱਲ ਠੀਕ।
ਟੋਟੇ ਬੀਜ ਲੱਗਿਆ ਹੋਇਆ, ਦੇਖਿਆ ਨਹੀਂ ਯਾਰ ਕਿਸੇ ਨੇ? ਨਾ ਨਾ ਖੜਦਾ, ਮੈਂ ਕਰਦਾ ਖਬਰ ਮੜ ਜਾ ਐਸਐਚਓ ਨੂੰ। ਚੋਰੀ ਪਕੜੀ ਗਈ, ਨਾ ਤਾਂ ਬਰਸੀਨ ਦੀ ਨਾ ਤਾਂ ਕਣਕ ਦੀ, ਸਿਰਫ ਔਰ ਸਿਰਫ ਡਾਇਆ ਪਾਇਆ ਥਾ, ਇਹ ਚੋਰੀ ਪਕੜੀ ਗਈ। ਆ ਡੋਡੇ ਵਿੱਚ ਲੱਗੇ ਹੋਏ ਆ ਜੀ, ਦੇਖ ਲਓ।
ਇਹ ਗਲਤ ਗੱਲ ਹੈ ਜੀ, ਚਲਾਨ ਕੱਟਿਆ ਜਾਏਗਾ ਤੁਹਾਡਾ।
ਮੈਂ ਤਾਂ ਖਾਂਦਾ ਹੀ ਨਹੀਂ ਹੈਗਾ, ਤੇਰਾ ਡੈਡੀ ਖਾਂਦਾ, ਉਹਨੂੰ ਦਿੰਦਾ ਉਹਦੇ।
ਡੋਡੇ ਤੁਸੀਂ ਹੈ ਜੀ ਵੀ ਦੇ ਇਹ ਡੈਡੀ ਦਾ ਤਾਂ ਬਹਾਨਾ ਜੀ।
ਹੂੰ।
ਹਾਂ ਜੀ ਹਾਂ।
ਉਸੇ ਨੇ ਕਿਹਾ ਮੈਨੂੰ ਫੋਨ ਕਰਕੇ।
ਅੱਛਾ ਜੀ।
ਕਹਿੰਦਾ ਮੇਰੇ ਜੋਗੇ ਡੋਡੇ ਬੀਜ ਦੋ ਘਰ।
ਲੈ ਲੈ ਲੈ, ਦੇਖ ਕਿਹੋ ਜਿਹੀ ਗੱਲਾਂ ਕਰਦਾ।
ਯਾਰ, ਉਹੀ ਖਾਂਦਾ ਹੈ, ਅਸੀਂ ਤਾਂ ਖਾਂਦੇ ਨਹੀਂ। ਕਿਆ ਕਹਿੰਦਾ?
ਹਾਂ ਜੀ।
ਉਹੀ ਖਾਂਦਾ ਪੀਂਦਾ ਯਾਰ।
ਅੱਛਾ ਜੀ।
ਖਾਂਦੇ ਨਹੀਂ ਹੈਗੇ। ਕਿਆ ਕਹਿੰਦਾ?
ਹਾਂ ਜੀ ਹਾਂ।
ਕੀ?
ਇਹ ਕਿੱਕਣਾ ਚੱਲਦਾ ਜੀ?
ਕਿੱਦਾਂ?
ਹਾਈ ਪਾ ਕੇ ਚੱਲਦਾ।
ਲੋ ਆ ਕੇ ਚੱਲਦਾ।
ਪੀ ਲੋ।
ਜਿਹੜਾ ਮਰਜ਼ੀ ਪਾ ਲੈ। ਕਿਆ ਕਹਿੰਦਾ?